ਸਾਡਾ ਕੱਲ੍ਹ ਅਸੀਂ ਬੰਨ੍ਹ ਲਾਇਆ ਸੀ, ਉੱਥੇ ਪਾਣੀ ਪਹੁੰਚਿਆ, ਲੇਕਿਨ ਕੰਡੀਸ਼ਨ ਠੀਕ ਹੈ, ਮਤਲਬ ਪਿੰਡ ਦੇ ਅੰਦਰ ਪਾਣੀ ਨਹੀਂ ਗਿਆ। ਬਾਰਿਸ਼ ਨੂੰ ਲੈ ਕੇ ਇਹੀ ਹੈ ਵੀ ਜੇ ਭਾਖੜਾ ਦੇ ਵਿੱਚ ਪਾਣੀ ਭਰਦਾ ਹੈ ਤੇ ਉੱਥੇ ਹੋਰ ਛੱਡਿਆ ਜਾ ਸਕਦਾ ਹੈ, ਬਟ ਇਹ ਹੈਗਾ ਉੱਥੇ ਥੋੜ੍ਹਾ ਜਿਹਾ ਸਾਡੇ ਕੋਲ ਫੁੱਟ 2 ਫੁੱਟ ਦਾ ਗੈਪ ਹੈਗਾ। ਅਲਰਟ ਬਿਲਕੁਲ ਹੈਗਾ, ਪਿੰਡ ਵਾਲਿਆਂ ਨੂੰ ਅਲਰਟ ਕੱਲ੍ਹ ਹੀ ਜਾਰੀ ਕਰ ਦਿੱਤਾ ਸੀਗਾ ਵੀ ਆਪਣੇ ਆਪਣੇ ਜਿਹੜੇ ਕਿ ਪਸ਼ੂ ਹੈਗੇ ਆ, ਬਜ਼ੁਰਗ ਮਾਤਾਵਾਂ, ਬੱਚੇ ਹੈਗੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਤੁਸੀਂ ਸੇਫ ਥਾਂ 'ਤੇ ਲੈ ਜਾਓ। ਕੰਡੀਸ਼ਨ ਠੀਕ ਹੈ, ਪਾਣੀ ਦਾ ਲੈਵਲ ਨੀਚੇ ਹੋਣ ਕਰਕੇ ਔਰ ਜਿਹੜਾ ਸਾਡਾ ਕੱਲ੍ਹ ਅਸੀਂ ਬੰਨ੍ਹ ਲਾਇਆ ਸੀ, ਉੱਥੇ ਪਾਣੀ ਪਹੁੰਚਿਆ, ਲੇਕਿਨ ਕੰਡੀਸ਼ਨ ਠੀਕ ਹੈ, ਮਤਲਬ ਪਿੰਡ ਦੇ ਅੰਦਰ ਪਾਣੀ ਨਹੀਂ ਗਿਆ।
ਸਰ, ਪਾਣੀ ਹੋਰ ਛੱਡਿਆ ਜਾ ਰਿਹਾ ਜਾਂ ਕੁਛ ਇਸ ਤਰ੍ਹਾਂ ਕੋਈ ਅਪਡੇਟ, ਜਿਵੇਂ ਬਾਰਿਸ਼ ਹੋ ਰਹੀ ਹੈ ਹੁਣ?
ਨਹੀਂ, ਇੱਦਾਂ ਦੀ ਕੋਈ ਅਪਡੇਟ ਨਹੀਂ ਹੈਗੀ ਹੈ, ਪਾਣੀ ਉਨਾ ਹੀ ਕਿ ਮੇਨਟੇਨ ਹੈ ਜਿੰਨਾ ਕੱਲ੍ਹ ਮੇਨਟੇਨ ਸੀ।
ਸਰ, ਜਿਵੇਂ ਬਾਰਿਸ਼ ਹੋ ਰਹੀ ਹੈ, ਉਸ ਨੂੰ ਲੈ ਕੇ ਕੀ ਹੁੰਦਾ?
ਬਾਰਿਸ਼ ਨੂੰ ਲੈ ਕੇ ਇਹੀ ਹੈ ਵੀ ਜੇ ਭਾਖੜਾ ਦੇ ਵਿੱਚ ਪਾਣੀ ਭਰਦਾ ਹੈ ਤੇ ਉੱਥੇ ਹੋਰ ਛੱਡਿਆ ਜਾ ਸਕਦਾ ਹੈ, ਬਟ ਇਹ ਹੈਗਾ ਉੱਥੇ ਥੋੜ੍ਹਾ ਜਿਹਾ ਸਾਡੇ ਕੋਲ ਫੁੱਟ 2 ਫੁੱਟ ਦਾ ਗੈਪ ਹੈਗਾ ਤੇ ਅਸੀਂ ਇਹੋ ਰਿਕੁਐਸਟ ਕਰ ਰਹੇ ਉਹਨਾਂ ਨੂੰ ਵੀ ਔਰ ਉੱਪਰ ਪਰਮਾਤਮਾ ਨੂੰ ਵੀ ਇਹ ਰਿਕੁਐਸਟ ਹੈ ਵੀ ਮੀਂਹ ਘੱਟ ਜੇ ਤਾਂ ਕਿ ਜੋ ਲੈਵਲ ਹੈ ਉਹ ਉਨਾ ਹੀ ਰਹੇ, ਵਧੇ ਨਾ।
ਪਰ ਜਿੱਥੇ ਇੱਕ ਸਾਈਡ ਤੇ ਆਰਜੀ ਬੰਨ ਬਣਾਇਆ ਗਿਆ, ਦੂਜੀ ਸਾਈਡ ਤੇ ਵੀ ਢਾਹ ਲੱਗ ਰਹੀ ਹੈ, ਟਿਕਾਂ ਡਿੱਗ ਰਹੀਆਂ ਨੇ, ਤਾਂ ਉਹਦੇ ਵਾਸਤੇ ਕੀ ਬਚਾਅ ਕੀਤਾ ਜਾ ਰਿਹਾ?
ਉੱਥੇ ਵੀ ਕੰਮ ਚੱਲ ਰਿਹਾ ਤੇ ਜਿਸ ਇਰੀਗੇਸ਼ਨ ਵਾਲੇ ਉੱਥੇ ਵੀ ਅਸੀਂ ਲੱਗੇ ਹੋਏ ਹਾਂ ਤੇ ਉਹਨੂੰ ਦੇਖ ਕੇ ਅੱਜ ਉਹਨੂੰ ਵੀ ਠੀਕ ਕਰਾਂਗੇ ਸਾਰਾ।
ਸਰ, ਕਿਸੇ ਤਰ੍ਹਾਂ ਦਾ ਕੋਈ ਅਲਰਟ, ਕੋਈ ਲੁਧਿਆਣਾ ਵਾਸੀਆਂ ਨੂੰ ਮੈਸੇਜ?
ਅਲਰਟ ਬਿਲਕੁਲ ਹੈਗਾ, ਪਿੰਡ ਵਾਲਿਆਂ ਨੂੰ ਅਲਰਟ ਕੱਲ੍ਹ ਹੀ ਜਾਰੀ ਕਰ ਦਿੱਤਾ ਸੀਗਾ ਵੀ ਆਪਣੇ ਆਪਣੇ ਜਿਹੜੇ ਕਿ ਪਸ਼ੂ ਹੈਗੇ ਆ, ਬਜ਼ੁਰਗ ਮਾਤਾਵਾਂ, ਬੱਚੇ ਹੈਗੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਤੁਸੀਂ ਸੇਫ ਥਾਂ 'ਤੇ ਲੈ ਜਾਓ।
ਸਰ, ਇੱਕ ਸੋਸ਼ਲ ਮੀਡੀਆ ਤੇ ਪੈਨਿਕ ਬਹੁਤ ਕ੍ਰੀਏਟ ਕੀਤਾ ਜਾ ਰਿਹਾ ਵੀ ਬੰਨ ਟੁੱਟ ਗਿਆ ਜਾਂ ਪਿੰਡਾਂ 'ਚ ਪਾਣੀ ਭਰ ਗਿਆ, ਉਹਦੇ ਰਿਗਾਰਡਿੰਗ ਕੀ ਐਕਸ਼ਨ ਲਿੱਤੇ ਜਾ ਰਹੇ?
ਨਹੀਂ ਨਹੀਂ, ਅਫਵਾਹਾਂ ਤੋਂ ਦੂਰ ਰਹੋ, ਪੈਨਿਕ ਬਿਲਕੁਲ ਨਾ ਕ੍ਰੀਏਟ ਕਰੋ। ਅਸੀਂ ਮੌਕੇ 'ਤੇ ਹੀ ਖੜ੍ਹੇ ਹਾਂ ਬਿਲਕੁਲ ਤੇ ਇੱਥੋਂ ਬੰਨ੍ਹ ਸਾਰਾ ਹੀ 300 ਫੁੱਟ ਵੀ ਨਹੀਂ ਹੈਗਾ ਤੇ ਇਸ ਕਰਕੇ ਤੁਸੀਂ ਬਿਲਕੁਲ ਨਾ ਪੈਨਿਕ ਕਰੋ। ਕੋਈ ਪਾਣੀ ਹਜੇ ਤੱਕ ਨਹੀਂ ਭਰਿਆ ਤੇ ਵੀ ਆਰ ਵਰਕਿੰਗ, ਸਾਰਾ ਕੁਝ ਟੀਮ ਇੱਥੇ ਵਰਕ ਕਰ ਰਹੀ ਹੈ ਔਰ ਮੈਨੂੰ ਲੱਗਦਾ ਜਲਦ ਅਸੀਂ ਸਿਚੁਏਸ਼ਨ ਨੂੰ ਕਾਬੂ ਕਰ ਲਾਂਗੇ, ਬਸ ਮੀਂਹ ਰੁਕ ਜਾਏਗਾ।
ਸਰ, ਅੱਜ ਬਾਰਿਸ਼ ਦੇ ਵਿੱਚ ਵੀ ਇਹ ਕੰਮ ਚੱਲ ਰਿਹਾ ਵਾ, ਜਿਵੇਂ ਟੀਮਾਂ ਜਿਵੇਂ ਲੱਗੀਆਂ ਹੈ।
ਹਾਂਜੀ, ਬਿਲਕੁਲ ਚੱਲਦਾ ਪਿਆ ਕੰਮ, ਬਿਲਕੁਲ ਚੱਲ।
Thank you.
Thank you sir.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਿਮਾਂਸ਼ੂ ਜੈਨ, ਡਿਪਟੀ ਕਮਿਸ਼ਨਰ ਲੁਧਿਆਣਾ। ਅੱਜ ਇੱਥੇ ਸਸਰਾਲੀ ਪਿੰਡ 'ਚ ਹੀ ਖੜ੍ਹੇ ਹਾਂ ਅਸੀਂ ਤੇ ਇੱਥੇ ਕੰਮ ਚੱਲ ਰਿਹਾ ਹੈ, ਸਿਚੁਏਸ਼ਨ ਨਾਰਮਲ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਸਾਡਾ ਕੰਮ ਇੱਥੇ ਪੂਰੀ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ। ਜੇ ਤੁਸੀਂ ਸਾਡੀ ਮਦਦ ਕਰ ਸਕਦੇ ਹੈ ਲੇਬਰ ਦੇ ਰਾਹੀਂ, ਮਿੱਟੀ ਦੇ ਬੈਗਸ ਦੇ ਰਾਹੀਂ, ਉਹਦੇ ਰਾਹੀਂ ਤੁਸੀਂ ਸਾਡੀ ਮਦਦ ਕਰ ਸਕਦੇ ਹੈ। ਉਹ ਇੱਥੇ ਜੇ ਤੁਸੀਂ ਪਹੁੰਚਾ ਸਕਦੇ ਹੋ ਪਹੁੰਚਾ ਦਿਓ ਤੇ ਉਹਦੇ ਰਾਹੀਂ ਸਾਡੀ ਮਦਦ ਹੋ ਜੂਗੀ। ਬਟ ਸਾਡਾ ਇੱਥੇ ਕੰਮ ਚੱਲ ਰਿਹਾ ਹੈ ਔਰ ਸਾਡੇ ਸਾਰੇ ਪਿੰਡ ਵਾਲੇ ਪ੍ਰਸ਼ਾਸਨ ਸਾਡਾ ਇੱਥੇ ਲੱਗਿਆ ਪਿਆ ਹੈ। ਧੰਨਵਾਦ। ਸਾਡਾ ਕੱਲ੍ਹ ਅਸੀਂ ਬੰਨ੍ਹ ਲਾਇਆ ਸੀ, ਉੱਥੇ ਪਾਣੀ ਪਹੁੰਚਿਆ, ਲੇਕਿਨ ਕੰਡੀਸ਼ਨ ਠੀਕ ਹੈ, ਮਤਲਬ ਪਿੰਡ ਦੇ ਅੰਦਰ ਪਾਣੀ ਨਹੀਂ ਗਿਆ। ਬਾਰਿਸ਼ ਨੂੰ ਲੈ ਕੇ ਇਹੀ ਹੈ ਵੀ ਜੇ ਭਾਖੜਾ ਦੇ ਵਿੱਚ ਪਾਣੀ ਭਰਦਾ ਹੈ ਤੇ ਉੱਥੇ ਹੋਰ ਛੱਡਿਆ ਜਾ ਸਕਦਾ ਹੈ, ਬਟ ਇਹ ਹੈਗਾ ਉੱਥੇ ਥੋੜ੍ਹਾ ਜਿਹਾ ਸਾਡੇ ਕੋਲ ਫੁੱਟ 2 ਫੁੱਟ ਦਾ ਗੈਪ ਹੈਗਾ। ਅਲਰਟ ਬਿਲਕੁਲ ਹੈਗਾ, ਪਿੰਡ ਵਾਲਿਆਂ ਨੂੰ ਅਲਰਟ ਕੱਲ੍ਹ ਹੀ ਜਾਰੀ ਕਰ ਦਿੱਤਾ ਸੀਗਾ ਵੀ ਆਪਣੇ ਆਪਣੇ ਜਿਹੜੇ ਕਿ ਪਸ਼ੂ ਹੈਗੇ ਆ, ਬਜ਼ੁਰਗ ਮਾਤਾਵਾਂ, ਬੱਚੇ ਹੈਗੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਤੁਸੀਂ ਸੇਫ ਥਾਂ 'ਤੇ ਲੈ ਜਾਓ। ਕੰਡੀਸ਼ਨ ਠੀਕ ਹੈ, ਪਾਣੀ ਦਾ ਲੈਵਲ ਨੀਚੇ ਹੋਣ ਕਰਕੇ ਔਰ ਜਿਹੜਾ ਸਾਡਾ ਕੱਲ੍ਹ ਅਸੀਂ ਬੰਨ੍ਹ ਲਾਇਆ ਸੀ, ਉੱਥੇ ਪਾਣੀ ਪਹੁੰਚਿਆ, ਲੇਕਿਨ ਕੰਡੀਸ਼ਨ ਠੀਕ ਹੈ, ਮਤਲਬ ਪਿੰਡ ਦੇ ਅੰਦਰ ਪਾਣੀ ਨਹੀਂ ਗਿਆ।
ਸਰ, ਪਾਣੀ ਹੋਰ ਛੱਡਿਆ ਜਾ ਰਿਹਾ ਜਾਂ ਕੁਛ ਇਸ ਤਰ੍ਹਾਂ ਕੋਈ ਅਪਡੇਟ, ਜਿਵੇਂ ਬਾਰਿਸ਼ ਹੋ ਰਹੀ ਹੈ ਹੁਣ?
ਨਹੀਂ, ਇੱਦਾਂ ਦੀ ਕੋਈ ਅਪਡੇਟ ਨਹੀਂ ਹੈਗੀ ਹੈ, ਪਾਣੀ ਉਨਾ ਹੀ ਕਿ ਮੇਨਟੇਨ ਹੈ ਜਿੰਨਾ ਕੱਲ੍ਹ ਮੇਨਟੇਨ ਸੀ।
ਸਰ, ਜਿਵੇਂ ਬਾਰਿਸ਼ ਹੋ ਰਹੀ ਹੈ, ਉਸ ਨੂੰ ਲੈ ਕੇ ਕੀ
ਬਾਰਿਸ਼ ਨੂੰ ਲੈ ਕੇ ਇਹੀ ਹੈ ਵੀ ਜੇ ਭਾਖੜਾ ਦੇ ਵਿੱਚ ਪਾਣੀ ਭਰਦਾ ਹੈ ਤੇ ਉੱਥੇ ਹੋਰ ਛੱਡਿਆ ਜਾ ਸਕਦਾ ਹੈ, ਬਟ ਇਹ ਹੈਗਾ ਉੱਥੇ ਥੋੜ੍ਹਾ ਜਿਹਾ ਸਾਡੇ ਕੋਲ ਫੁੱਟ 2 ਫੁੱਟ ਦਾ ਗੈਪ ਹੈਗਾ ਤੇ ਅਸੀਂ ਇਹੋ ਰਿਕੁਐਸਟ ਕਰ ਰਹੇ ਉਹਨਾਂ ਨੂੰ ਵੀ ਔਰ ਉੱਪਰ ਪਰਮਾਤਮਾ ਨੂੰ ਵੀ ਇਹ ਰਿਕੁਐਸਟ ਹੈ ਵੀ ਮੀਂਹ ਘੱਟ ਜੇ ਤਾਂ ਕਿ ਜੋ ਲੈਵਲ ਹੈ ਉਹ ਉਨਾ ਹੀ ਰਹੇ, ਵਧੇ ਨਾ।
ਪਰ ਜਿੱਥੇ ਇੱਕ ਸਾਈਡ ਤੇ ਆਰਜੀ ਬੰਨ੍ਹ ਬਣਾਇਆ ਗਿਆ, ਦੂਜੀ ਸਾਈਡ ਤੇ ਵੀ ਢਾਹ ਲੱਗ ਰਹੀ ਹੈ, ਟਿਕਾਂ ਡਿੱਗ ਰਹੀਆਂ ਨੇ, ਤਾਂ ਉਹਦੇ ਵਾਸਤੇ ਕੀ ਬਚਾਅ ਕੀਤਾ ਜਾ ਰਿਹਾ?
ਉੱਥੇ ਵੀ ਕੰਮ ਚੱਲ ਰਿਹਾ ਤੇ ਅਸੀਂ ਇਰੀਗੇਸ਼ਨ ਵਾਲੇ ਉੱਥੇ ਵੀ ਅਸੀਂ ਲੱਗੇ ਹੋਏ ਹਾਂ ਤੇ ਉਹਨੂੰ ਦੇਖ ਕੇ ਅੱਜ ਉਹਨੂੰ ਵੀ ਠੀਕ ਕਰਾਂਗੇ ਸਾਰਾ।
ਸਰ, ਕਿਸੇ ਤਰ੍ਹਾਂ ਦਾ ਕੋਈ ਅਲਰਟ ਕੋਈ ਲੁਧਿਆਣਾ ਵਾਸੀਆਂ ਨੂੰ ਮੈਸੇਜ?
ਅਲਰਟ ਬਿਲਕੁਲ ਹੈਗਾ, ਪਿੰਡ ਵਾਲਿਆਂ ਨੂੰ ਅਲਰਟ ਕੱਲ੍ਹ ਹੀ ਜਾਰੀ ਕਰ ਦਿੱਤਾ ਸੀਗਾ ਵੀ ਆਪਣੇ ਆਪਣੇ ਜਿਹੜੇ ਕਿ ਪਸ਼ੂ ਹੈਗੇ ਆ, ਬਜ਼ੁਰਗ ਮਾਤਾਵਾਂ, ਬੱਚੇ ਹੈਗੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਤੁਸੀਂ ਸੇਫ ਥਾਂ 'ਤੇ ਲੈ ਜਾਓ।
ਸਰ, ਇੱਕ ਸੋਸ਼ਲ ਮੀਡੀਆ ਤੇ ਪੈਨਿਕ ਬਹੁਤ ਕ੍ਰੀਏਟ ਕੀਤਾ ਜਾ ਰਿਹਾ ਵੀ ਬੰਨ੍ਹ ਟੁੱਟ ਗਿਆ ਜਾਂ ਪਿੰਡਾਂ 'ਚ ਪਾਣੀ ਭਰ ਗਿਆ, ਉਹਦੇ ਰਿਗਾਰਡਿੰਗ ਕੀ ਐਕਸ਼ਨ ਲਿੱਤੇ ਜਾ ਰਹੇ ਨੇ?
ਨਹੀਂ ਨਹੀਂ, ਅਫਵਾਹਾਂ ਤੋਂ ਦੂਰ ਰਹੋ, ਪੈਨਿਕ ਬਿਲਕੁਲ ਨਾ ਕ੍ਰੀਏਟ ਕਰੋ। ਅਸੀਂ ਮੌਕੇ 'ਤੇ ਹੀ ਖੜ੍ਹੇ ਹਾਂ ਬਿਲਕੁਲ ਤੇ ਇੱਥੋਂ ਬੰਨ੍ਹ ਸਾਰਾ ਹੀ 300 ਫੁੱਟ ਵੀ ਨਹੀਂ ਹੈਗਾ ਤੇ ਇਸ ਕਰਕੇ ਤੁਸੀਂ ਬਿਲਕੁਲ ਨਾ ਪੈਨਿਕ ਕਰੋ। ਕੋਈ ਪਾਣੀ ਹਜੇ ਤੱਕ ਨਹੀਂ ਭਰਿਆ ਤੇ ਵੀ ਆਰ ਵਰਕਿੰਗ, ਸਾਰਾ ਕੁਝ ਟੀਮ ਇੱਥੇ ਵਰਕ ਕਰ ਰਹੀ ਹੈ ਔਰ ਮੈਨੂੰ ਲੱਗਦਾ ਜਲਦ ਅਸੀਂ ਸਿਚੁਏਸ਼ਨ ਨੂੰ ਕਾਬੂ ਕਰ ਲਾਂਗੇ, ਬਸ ਮੀਂਹ ਰੁਕ ਜਾਏ ਇੱਕ ਵਾਰ।
ਸਰ, ਅੱਜ ਬਾਰਿਸ਼ ਦੇ ਵਿੱਚ ਵੀ ਇਹ ਕੰਮ ਚੱਲ ਰਿਹਾ ਵਾ, ਜਿਵੇਂ ਟੀਮਾਂ ਜਿਵੇਂ ਲੱਗੀਆਂ।
ਹਾਂਜੀ, ਬਿਲਕੁਲ ਚੱਲਦਾ ਪਿਆ ਕੰਮ, ਬਿਲਕੁਲ ਚੱਲ।
Thank you, thank you sir.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਿਮਾਂਸ਼ੂ ਜੈਨ, ਡਿਪਟੀ ਕਮਿਸ਼ਨਰ ਲੁਧਿਆਣਾ। ਅੱਜ ਇੱਥੇ ਸਸਰਾਲੀ ਪਿੰਡ 'ਚ ਹੀ ਖੜ੍ਹੇ ਹਾਂ ਅਸੀਂ ਤੇ ਇੱਥੇ ਕੰਮ ਚੱਲ ਰਿਹਾ ਹੈ। ਸਿਚੁਏਸ਼ਨ ਨਾਰਮਲ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਸਾਡਾ ਕੰਮ ਇੱਥੇ ਪੂਰੀ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ। ਜੇ ਤੁਸੀਂ ਸਾਡੀ ਮਦਦ ਕਰ ਸਕਦੇ ਹੈ ਲੇਬਰ ਦੇ ਰਾਹੀਂ, ਮਿੱਟੀ ਦੇ ਬੈਗਸ ਦੇ ਰਾਹੀਂ, ਉਹਦੇ ਰਾਹੀਂ ਤੁਸੀਂ ਸਾਡੀ ਮਦਦ ਕਰ ਸਕਦੇ ਹੈ। ਉਹ ਇੱਥੇ ਜੇ ਤੁਸੀਂ ਪਹੁੰਚਾ ਸਕਦੇ ਹੋ ਪਹੁੰਚਾ ਦਿਓ ਤੇ ਉਹਦੇ ਰਾਹੀਂ ਸਾਡੀ ਮਦਦ ਹੋ ਜੂਗੀ। ਬਟ ਸਾਡਾ ਇੱਥੇ ਕੰਮ ਚੱਲ ਰਿਹਾ ਹੈ ਔਰ ਸਾਡੇ ਸਾਰੇ ਪਿੰਡ ਵਾਲੇ, ਪ੍ਰਸ਼ਾਸਨ ਸਾਰਾ ਇੱਥੇ ਲੱਗਿਆ ਪਿਆ ਹੈ। ਧੰਨਵਾਦ।